ਇਹਦੇ ਕੋਲ 18 ਕਿਲੋ ਬੌਲੀ ਨਾਲ ਵੱਛੀ।
2 ਦਿਨਾਂ ਦੀ ਬੋਲੀ ਤਿੰਨ ਵੀਰੇ, 22 ਕਿਲੋ ਪਲੂਨ ਨੇ ਪਾਇਆ ਹੋਇਆ।
ਇਹਦੇ ਕੋਲੇ 20 ਕਿਲੋ ਬੌਲੀ, 3 ਦਿਨ ਦੀ ਸੂਈ। 22 ਕਿਲੋ।
ਹਾਂ, 22 ਕਿਲੋ ਹੀ ਮੰਨ ਕੇ ਲੈ ਲੈ।
ਠੀਕ ਹੈ ਗੱਲ। ਆ ਬਣ ਗਈ ਨਾ ਗੱਲ। ਬਾਈ ਕਹਿੰਦਾ 22 ਕਿਲੋ ਹੀ ਮੰਨ ਕੇ ਲੈ ਲਿਓ। ਬਾਈ ਇਹ ਪਹਿਲਾਂ ਨੇ ਦਿੱਤਾ, ਟਰੰਪ ਦੇ ਸੀਮਨ ਤੋਂ ਗੱਭਣ ਆ। ਦੰਦੋ ਬਾਈ ਕਹਿੰਦਾ ਛਿੱਗੀ, ਆਪ ਆ ਗਈ ਰਮਾਡਾ ਦੀ, 3 ਦਿਨਾਂ ਦੀ ਸੂਈ ਕੋਲੇ, 20 ਕਿਲੋ ਬੌਲਾ ਹਾਜ਼ਰ ਤੇ ਨਾਲ ਵੱਛੀ ਵੀ ਆ ਗਈ ਟੌਪ ਦੇ ਸੀਮਨ। ਲੈ ਸੱਜਣੋ, ਮਾਡਲ ਟਾਊਨ ਨੰਬਰ 1 ਤੋਂ ਨਾ ਬਾਈ ਕਰਨ ਕੋਲੇ ਪਹੁੰਚੇ ਹੋਏ ਆ। ਵਹਿੜਾਂ ਪੰਜ ਲੱਗਿਆ ਦਿਖਾਉਣਾ, ਬਹੁਤ ਕਮਾਲ ਦੀਆਂ ਵਹਿੜਾਂ ਦਿਖਾ ਦਾਂਗੇ, ਚੰਗੇ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀਆਂ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ, ਤੇ ਬਾਕੀ ਡਿਟੇਲ ਬਾਈ ਕਰਨ ਦੱਸ ਦੂਗਾ। ਆ ਜਾ ਕਰਨ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਨੰਬਰ ਬੋਲ ਤੇਰਾ।
9779939077।
9779939077।
77। ਪਿੰਡ ਮਾਡਲ ਟਾਊਨ ਨੰਬਰ, ਹਾਂ, ਹੋ ਗਿਆ ਵੀਰੇ, ਕਿਰਪਾ ਬਾਬੇ ਦੀ ਕਿਰਪਾ ਨਾਲ ਹੋ ਗਿਆ।
ਇਹ ਮਾਡਲ ਟਾਊਨ ਨੰਬਰ 1 ਆ ਗਿਆ।
ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਸ਼ੁਰੂਆਤ ਇੱਥੋਂ ਕਰ ਦਈਏ।
ਆਹ ਵੱਡੀ ਵੱਛੀ ਤੋਂ ਕਰ।
ਆਇਆ ਲੱਭੀ, ਪਹਿਲਾਂ ਕੱਦ ਦੀ ਕਰਾ ਤਸੱਲੀ ਓਏ। ਪਹਿਲਾਂ ਤਾਂ ਦਿਖਾ ਕੱਦ, ਫੇਰ ਦਿਖਾ ਦੇ ਲੇਵਾ ਤੇ ਉਦੂੰ ਬਾਅਦ ਦਿਖਾ ਦੇ ਇਹਦੀ ਵੱਛੀ।
ਵੱਛੀ ਇਹਨਾਂ ਦੀ ਆਪਾਂ ਨੂੰ ਜਿਹੜੀ ਜਿਹੜੀ ਦੀ ਆਪਾਂ ਨੂੰ ਡਿਟੇਲ ਪਤਾ ਆਪਾਂ ਦੱਸਾਂਗੇ, ਜਿਹੜੀ ਦੀ ਨਹੀਂ ਪਤਾ ਉਹਦੀ ਨਹੀਂ ਦੱਸਦੇ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਰਹੂਗਾ?
ਦੂਜਾ ਸੂਆ ਵੀਰੇ, 6 ਦੰਦ ਹੈ, ਦੂਜਾ ਸੂਆ ਹੈ।
ਦੰਦੋਂ ਛਿੱਗੀ, ਸੂਆ ਦੂਜਾ। ਲੈ ਤੋਰ ਦੇ ਖੋਲ ਕੇ ਫਿਰ ਇੱਥੋਂ ਲੱਭੀ ਅਡਰ ਕਰਾ ਦੇ ਚੈੱਕ ਤੇ ਥਣ ਥੁਣ ਦਾ ਐ ਲੱਗਿਆ ਮੱਝਾਂ ਨਾਲ ਦਾ।
ਤੇ ਚਵਾਈ ਵੀ ਮੱਝਾਂ ਨਾਲ ਦੀ ਹੈ, ਇੱਕ ਨੰਬਰ ਦੀ ਹੈ।
ਇਹਦਾ ਪਤਾ ਕਿਹੜੇ ਸੀਮਨ ਦੀ ਹੈ?
ਰਮਾਂਡਾ ਦੀ।
ਰਮਾਡਾ ਦੀ?
ਜੀ।
ਰਮਾਡਾ ਦੀ। ਆਪ ਵੱਛੀ ਕਿਹੜੇ ਦੀ ਹੈ ਨਾਲ?
ਵੱਛੀ ਹੈਗੀ 40 132 ਦੀ।
ਨਾਲ ਵੱਛੀ 40 132 ਦੀ, ਆਪ ਆ ਗਈ ਰਮਾਡਾ ਦੀ। ਕੱਦ ਆ ਗਿਆ ਮੰਨ ਲਓ ਤੇ ਅਡਰ ਆ ਗਿਆ ਬਿਲਕੁਲ ਨਾਲ ਲੱਗਮਾ, ਲੈਗ ਸਕੋਰ ਦੀ ਫੁੱਲ ਮਜ਼ਬੂਤ ਤੇ ਉੱਤੋਂ ਰਹੂਗੀ ਬਿਲਕੁਲ ਸਟ੍ਰੇਟ, ਹਨਾ?
ਪੂਰਾ ਵੱਡਾ ਜੀ, ਪੂਰਾ। ਬਿਲਕੁਲ ਫਿਕਸ ਜਮਾ ਜਮਾ।
ਕਿੰਨੇ ਦਿਨ ਦਾ ਸੂਆ?
ਇਹਨੂੰ ਵੀਰੇ ਅੱਜ ਤੀਜਾ ਦਿਨ ਹੈ।
ਕਿੰਨੀ ਬੌਲੀ ਆ?
ਬੌਲੀ ਹੋਊਗੀ 19-20 ਕਿਲੋ ਤੋਂ ਪਾਰ ਪਾਰ, 10 ਕਿਲੋ ਡੰਗ ਦੀ ਹੋਊਗੀ ਯਾਰ।
20 ਕਿਲੋ ਮੰਨ ਕੇ ਆ ਜੇ ਭਰਾ ਕੋਈ।
20 ਕਿਲੋ ਮੰਨ ਕੇ ਆ ਜੀ।
ਤਸੱਲੀ ਕਰਾ ਦਾਂਗੇ।
ਜਮਾ ਤਸੱਲੀ ਕਰਾ ਕੇ ਦੇਵਾਂਗੇ।
ਅਸਲ ਜਿਹੜੀ ਕਹਿੰਦੇ ਹੁੰਦੇ ਨੇ।
ਜਮਾ ਜਮਾ।
ਠੀਕ ਹੈ ਗੱਲ, ਥੋੜਾ ਟਕਾਈ ਨਾਲ ਲੈ ਚੱਲ।
ਬੱਚੇ ਦਾ ਕਰਦੀ ਹੈ, ਬੱਚੇ ਦਾ ਕਰਦੀ ਹੈ।
ਠੀਕ ਹੈ।
ਫਿਰ ਜਾਨ ਵਾਲੀ ਵੱਛੀ ਭੱਜੂਗੀ।
ਕਿੰਨੇ ਦੁੱਧ ਦੀ ਰਿਪੋਰਟ ਹੈ?
ਵੀਰੇ 28 ਕਿਲੋ ਪਾਇਆ ਪਲੂਣ ਨੇ।
ਪਹਿਲਣ ਨੇ?
ਪਹਿਲਣ ਨੇ।
ਆ ਦੰਦੋਂ ਬਾਈ ਕਹਿੰਦਾ ਛਿੱਗੀ, ਆਪ ਆ ਗਈ ਰਮਾਡਾ ਦੀ, 3 ਦਿਨਾਂ ਦੀ ਸੂਈ ਕੋਲੇ, 20 ਕਿਲੋ ਬੌਲਾ ਹਾਜ਼ਰ ਤੇ ਨਾਲ ਵੱਛੀ ਵੀ ਆ ਗਈ ਟੌਪ ਦੇ ਸੀਮਨ ਦੀ।
ਟੌਪ ਦੇ ਸੀਮਨ ਦੀ ਵੱਛੀ ਆਫਰ ਹੈ। ਇਹਦੇ ਮਗਰ ਵੀ ਵੱਛੀ ਹੈ ਤੇ ਦੂਜੇ ਨੰਬਰ ਵਾਲੀ ਮਗਰ ਵੀ ਵੱਛੀ ਹੈ, ਦੋਨਾਂ ਦੀ ਆਫਰ ਹੈ, 10,000 ਰੁਪਏ ਦੀ ਵੱਛੀ ਕੱਟਾਂਗੇ।
ਇਹਦੀ ਵੱਛੀ ਵੀ 10 ਦੀ ਕੱਟ ਲਾਂਗੇ। ਤੇ ਦੋ ਨੰਬਰ ਵਾਲੀ ਦੀ ਵੀ।
ਇਹਦੀ ਵੀ 10 ਦੀ ਕੱਟ
ਇਹਦੇ ਇੱਕ ਵਾਲੀ ਦੇ ਪੈਸੇ ਕਿੰਨੇ ਅੱਜ?
ਇਹ ਦੇਵਾਂਗੇ ਵੀਰੇ ਜੈਸ ਔਰ ਨੋ ਚ ਇੱਕ 10 ਦੀ।
1 ਲੱਖ ਤੇ 20 ਕਿਲੋ ਕੰਡਾ ਆਪਦਾ ਲਿਆਵੇ ਅਗਲਾ।
10,000 ਰੁਪਏ ਦੀ। ਲਿਆਵੇ, ਕੋਈ ਚੱਕਰ ਨਾ।
ਸਮੱਸਿਆ ਤਾਂ ਨਹੀਂ? ਨਾਲ ਆ ਗਈ ਵੱਛੀ।
ਵੀ ਵੱਛੀ ਆ ਗਈ।
ਕਿਹੜੇ ਦੀ ਦੱਸਿਆ ਵੱਛੀ?
ਬੱਚੀ 40 132 ਦੀ ਹੈ।
ਬੱਚੀ 40 132 ਦੀ, ਆਪ ਅਰਮਾਡਾ ਦੀ, ਤੀਜੇ ਦਿਨ 20 ਕਿਲੋ ਬੋਲਾ ਹਾਜ਼ਰ, ਪਹਿਲਣ ਦਾ 28 ਕਿਲੋ ਦਾ ਮਿਲਕ ਰਿਕਾਰਡ।
ਆਪ ਹਾਜ਼ਰ ਹੈ। 28 ਕਿਲੋ ਦਾ ਕੱਦ ਦੇਖ ਲੈ ਤੂੰ ਬੱਚੀ ਦਾ।
ਕੱਦ ਵੀ ਫੁੱਲ ਵੱਡਾ ਆ ਗਿਆ, ਛੋਟੀ ਨਾ ਕੋਈ ਸੱਜਣ ਮੰਨ ਲੇ।
ਛੋਟੀ ਤਾਂ ਨਹੀਂ ਹੈਗੀ, ਪੂਰੇ ਵੱਡੇ ਕੱਦ ਦੀ ਹੈ ਵੀਰੇ।
ਤੇ ਹੁਣ ਮਾਰਦੇ ਲੱਭੀ 2 ਨੰਬਰ ਵਾਲੀ ਤੇ ਕੈਮਰਾ, ਇਹ ਮੰਨ ਲਾ ਫਾੜੀ ਵਾਲਾ ਅਡਰ ਰੱਖਦੇ ਆ ਤੇ ਲੇਵੇ ਇੱਕ ਗੱਲ ਲਾ ਦੂੰਗਾ, ਜਿੰਨੀਆਂ ਕੁ ਵਹਿੜਾਂ ਬਾਈ ਕੋਲ ਦਿਖਾਉਣਾ ਹੁੰਦਾ ਫਿਕਸ ਅਡਰ ਚ ਹੀ ਹੁੰਦੀਆਂ ਜਮੀ।
ਜਮਾ ਵੀਰੇ ਪਹਿਲੇ ਦਿਨੋਂ ਹੀ ਆਪਣਾ ਕੰਮ ਇਹ।
ਬੱਚੀ ਵਾਲੀ ਅਸਲ ਇਹਦੇ ਨਾਲ ਨਾ।
ਇਹਦੀ ਵੀ ਬੱਚੀ ਪੂਰੇ ਟੌਪ ਦੇ ਸੀਮਨ।
ਇਹ ਕਿਹੜੇ ਸੀਮਨ ਦੀ ਆ?
ਇਹ PDF ਵਾਲਿਆਂ ਦੀ ਜਮਾਕਸਾ ਦੀ ਹੈ।
ਜਮਾਕਸਾ ਦੀ।
ਹਾਂਜੀ, ਹਾਂ।
ਇਹ ਆਪ ਕਿਹੜੇ ਦੀ ਆ ਬੱਚੀ?
ਬਰੂਟ ਦੀ।
ਆ ਫੇਸ ਕਰੀ ਉਰਲੇ ਬੰਨੇ ਦਾ।
ਫੇਸ ਕੁਆਲਿਟੀ ਦੇਖ ਬੱਚੀ ਦੀ।
ਆਪ ਆ ਗਈ ਬਾਈ ਕਹਿੰਦਾ ਬਰੂਟ ਦੀ, ਰਿਕਾਰਡ ਵਾਲੀਆਂ ਬੱਚੀਆਂ ਨੇ।
ਜਮਾ।
ਮਾਰਦੀ ਲੱਭੀ ਕੈਮਰਾ। ਗਾਰੰਟੀ ਰਹੂਗੀ ਪੂਰੀ?
ਗਾਰੰਟੀ ਵੀਰੇ, ਚਾਹੇ ਕੋਈ DNA ਕਰਾ ਲੇ।
ਠੀਕ ਆ ਗੱਲ।
ਹਾਂਜੀ ਹਾਂ।
ਆ DNA ਤੱਕ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ, ਜਿਹੜਾ ਸੀਮਨ ਦੱਸਤਾ ਉਸੇ ਦੀ ਹੋਊਗੀ। ਨੰਬਰ ਦੂਜਾ ਨਾਲ ਬੱਚੀ, ਤੇ ਕਿੰਨਵਾਂ ਦਿਨ ਸੂਈ ਨੂੰ ਕਰਨਾ?
ਇਹਨੂੰ ਵੀਰੇ ਦੂਜਾ ਦਿਨ ਹੈ।
ਕਿੰਨੀ ਬੋਲੀ ਆ?
ਇਹਦੇ ਥੱਲੇ ਹੋਊਗਾ 18 19 ਕਿਲੋ ਬੋਲੀ।
18 ਕਿਲੋ ਮੰਨ ਗਿਆ ਜੀ?
ਹਾਂ, ਬੋਲੀ ਚੋਂ ਖਾਲੀ ਨੇ ਇਹ।
ਠੀਕ ਆ ਗੱਲ।
ਹਾਂਜੀ ਹਾਂ।
ਆ ਬੋਲੇ ਚੋਂ ਬਾਈ ਕਹਿੰਦਾ ਖਾਲੀ ਹੁੰਦੀਆਂ ਦੇ ਲੇਵੇ ਨੇ, ਜਿਵੇਂ ਜਿਵੇਂ ਦੁੱਧ ਤੇ
ਜਿਵੇਂ ਜਿਵੇਂ ਦੁੱਧ ਤੇ ਆਊਗੀ ਉਵੇਂ ਉਵੇਂ ਬਣਨਗੀਆਂ।
ਉਵੇਂ ਉਵੇਂ ਥੱਲਿਓਂ ਫਾਦੀਆਂ ਜਾਣਗੀਆਂ, ਜਿਵੇਂ ਭਲਵਾਨ ਤੁਰਦੇ ਹੁੰਦੇ ਆ ਤੋਰਾ ਇਦਾਂ ਦਾ ਹੋ ਜਾਊਗਾ। ਫਿਰ ਦੂਜਾ ਦਿਨ ਆ ਗਿਆ ਤੇ ਕਿਹੜੇ ਸੀਮਨ ਦੀ ਦੱਸਿਆ ਕਰਨ ਇਹ?
ਇਹ ਬਰੂਟ ਦੀ ਹੈ ਵੀਰੇ।
ਬਰੂਟ ਦੀ। ਆਪ ਬੱਚੀ ਕਿਹੜੀ ਆ ਨਾਲ ਇਹਦੇ?
ਚਮਾਸਕਾ ਦੀ, PDF ਵਾਲਿਆਂ ਦੀ।
ਠੀਕ ਹੈ ਗੱਲ। ਆਪ ਆ ਗਈ ਬਰੂਟ ਦੀ, ਜਮਾਸਕਾ ਦੀ ਨਾਲ ਬੱਚੀ, ਦੂਜੇ 18 ਕਿਲੋ ਬੋਲੀ ਤੇ ਰਿਕਾਰਡ ਕਿੰਨਾ ਪਹਿਲਣ ਦਾ?
ਥਣ ਦੀ ਕੁਆਲਿਟੀ, ਕੁਆਲਿਟੀ ਪਹਿਲਾਂ ਦਾ ਵੀਰੇ ਨੇ 25 ਕਿਲੋ ਪਾਇਆ ਹੋਇਆ।
25 ਕਿਲੋ।
25 ਕਿਲੋ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਲੇ, 25 ਤੋਂ ਤਾਂ ਨਹੀਂ ਮਰਦੀ ਇਹ।
ਇਹ ਹੱਥੀ ਚਵਾਈ ਤੇ ਨੇ ਕਿ ਮਸ਼ੀਨੀ ਤੇ ਨੇ?
ਹੱਥੀ ਵਾਲੀ ਹੈ ਵੀ ਮਸ਼ੀਨੀ ਵਾਲੀ ਵੀ ਨੇ, ਦੋਨੇ ਹੀ ਨੇ।
ਆਪਣੇ ਕੋਲ ਤਕਰੀਬਨ ਮੈਂ ਕਹਿੰਦਾ ਉਹਨਾਂ ਵੀ ਡਬਲ ਸ਼ੇਡ ਹੀ ਹੁੰਦਾ ਕੰਮ ਹਨਾ।
ਹਾਂਜੀ ਹਾਂਜੀ, ਆਪਾਂ ਜ਼ਿਆਦਾਤਰ ਹੱਥੀ ਦੇ ਦੋਨੇ
ਬਾਈ ਹੋਰੀ ਮਸ਼ੀਨ ਵਾਲੀਆਂ ਲੈ ਕੇ ਆਉਂਦੇ ਆ, ਪਰ ਹੱਥਾਂ ਵਾਲੀਆਂ ਬਣਾ ਕੇ ਤੁਹਾਨੂੰ ਦੇ ਦਿੰਦੇ ਆ ਅੱਗੇ।
ਦੇ ਦਿੰਦੇ ਆ।
ਇਹਨਾਂ ਨੂੰ ਚਾਹੇ ਹੱਥਾਂ ਤੇ ਚਵਾਈ ਤੇ ਲਾ ਲਿਓ ਤੇ ਚਾਹੇ ਲਾ ਲਿਓ ਮੰਨ ਲਓ ਮਸ਼ੀਨੀ ਚਵਾਈ ਤੇ।
ਮਸ਼ੀਨ ਵਾਲੀ।
ਤੇ ਚਵਾਈ ਇਹ ਮੰਨ ਲਓ ਵੀ ਫੜਾਕੇ ਵਾਲੀ ਹੋਊਗੀ, ਕਿਉਂਕਿ ਇਹ ਸੱਜਣਾ ਨੇ ਨਾ ਪਸ਼ੂ ਵੇਚਣਾ ਹੁੰਦਾ ਹਰੇਕ ਪੱਖ ਤੋਂ।
ਆਹ ਦੇ ਬੱਚੀ ਦੇਖ। ਇੱਕ ਦੇ ਨਾਲ ਇੱਕ ਚੀਜ਼ ਫ੍ਰੀ ਹੈ।
100 ਦੀ 100 ਕਰਕੇ ਲਿਆਉਂਦੇ ਨੇ ਹਨਾ।
ਹਾਂਜੀ ਹਾਂ।
ਬੱਚੀ ਨਾਲ ਇਹਦੇ ਵੀ ਕਮਾਲ ਦੀ। ਕਿੰਨੇ ਪੈਸੇ ਦੀ?
ਇਹ ਦੇ ਦਾਂਗੇ 1.5 ਦੀ।
1 ਲੱਖ ਤੇ ਇਹਦਾ ਕਿੰਨਾ ਦੱਸਿਆ ਇੱਕ ਨੰਬਰ?
5000। 1.10।
ਜੋੜਾ ਕਿੰਨੇ ਦਾ ਦੇਵਾਂਗੇ?
ਜੋੜਾ ਦੇਵਾਂਗੇ ਆਪਾਂ 2.10 ਦਾ।
ਹੈ?
2.10 ਦਾ।
ਇੱਕੋ ਭਾਅ ਹੋ ਜਾਣਗੀਆਂ ਜੋੜੇ 'ਚ?
ਜੋੜੇ 'ਚ ਇੱਕ ਭਾਅ ਹੋ ਜਾਣਗੀਆਂ, ਕੱਲੀ ਕੱਲੀ ਦਾ ਭਾਅ ਅਲੱਗ ਹੋ ਜਾਊਗਾ।
ਠੀਕ ਹੈ ਗੱਲ। ਆ ਜੋੜਾ ਬਾਈ ਕਹਿੰਦਾ ਇੱਕੋ ਰੇਟ ਹੋ ਜੂ।
ਦੋਨਾਂ ਮਗਰ ਬੱਚੀਆਂ ਨੇ। ਜੇ ਕੋਈ
ਲਾਈ ਲਾਈ ਇਧਰ ਨੂੰ ਨਾਲ ਨੂੰ ਲਾ ਦੇ।
ਅਡਰ ਦੀ ਕੁਆਲਿਟੀ ਦੇਖ ਇਹਨਾਂ ਦੀ।
ਠੀਕ ਹੈ ਗੱਲ। ਇਹਦੇ ਕੋਲ 18 ਕਿਲੋ ਬੋਲੀ ਨਾਲ ਬੱਚੀ।
2 ਦਿਨਾਂ ਦੀ ਸੂਈ ਇਹਦੇ ਕੋਲੇ 20 ਕਿਲੋ ਬੋਲੀ।
ਇਹਦੇ ਕੋਲੇ 20 ਕਿਲੋ ਬੋਲੀ, 3 ਦਿਨ ਦੀ ਸੂਈ।
3 ਦਿਨ ਦੀ।
ਆਪ ਵੀ ਟੌਪ ਦੇ ਸੀਮਨ ਦੀਆਂ, ਬੱਚੀਆਂ ਵੀ ਨਾਲ ਟੌਪ।
ਬੱਚੀਆਂ ਟੌਪ ਦੇ ਦੋਨੇ ਜਮਾ ਬ੍ਰਾਂਡਡ ਪੀਸ।
ਠੀਕ ਹੈ ਗੱਲ। ਆ ਜਾ, ਆ ਜਾ ਲੱਭੀ, ਇੱਧਰਲੇ ਬੰਨੇ ਦੀ ਲਿਆ ਕੈਮਰਾ ਓਏ। ਇਹ ਤੇ ਮਾਰਾ ਵੀ ਭਾਵੇਂ ਰੇਲ ਦੇ ਡੱਬੇ ਏਡੀ ਲਈ ਫਿਰਦਾ। ਲੇਵਾ ਦਿਖਾ ਇਹਦਾ, ਲੇਵਾ ਥੋੜੀ ਜਿਹੀ ਘੱਟ ਸਾਂਭ ਆਈ ਆ ਨਾ।
ਚੀਜ਼ ਦੇਖ ਤੂੰ। ਸਮਾਈ ਘੱਟ ਕਰਦੇ ਨੇ ਵੀਰੇ।
ਬਰੀਡ ਤਾਂ ਫੁੱਲ ਆ।
ਬਰੀਡ ਹੈ ਨਾ, ਤਾਂ ਕਰਕੇ ਘੱਟ ਉਹਦੀ ਹੈ।
ਠੀਕ ਆ ਗੱਲ।
ਜਿੰਨੀ ਬਰੀਡ ਹੋਊਗੀ ਉਨੀ ਘੱਟ ਉਹ ਹੋਊਗੀ।
ਠੀਕ ਆ, ਠੀਕ ਆ। ਆ ਲੈ ਆ, ਲੈ ਆ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਨਾਲ ਮੇਲ ਆ ਗਿਆ।
ਆ ਨਾਲ ਆ ਗਿਆ ਮੇਲ ਕਾਫ। ਤੇ ਸੂਆ ਇਹਦਾ? ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਸੂਆ ਕਿਹੜਾ ਰੂ ਕਰਨੇ ਦਾ?
ਦੂਜਾ ਵੀਰੇ।
ਸੂਆ ਦੂਸਰਾ, ਥੋੜੀ ਜਿਹੀ ਘੱਟ ਸੰਭਾਲ ਚੋਂ ਕਹੂੰਗਾ, ਪਰ ਬਰੀਡ ਫੁੱਲ ਆ।
ਬਾਈ ਦੁੱਧ ਜੇ ਆਪਾਂ ਸਰੀਰ ਨੂੰ ਦੇਖੀਏ ਫਿਰ ਕੋਈ ਦੁੱਧ ਨੂੰ ਨਹੀਂ ਮੰਨਦਾ। ਇਹਨੇ 32 ਕਿਲੋ ਦੁੱਧ ਪਾਇਆ ਹੋਇਆ ਬਲੂਨ ਨੇ।
ਠੀਕ ਹੈ। ਠੀਕ ਹੈ ਗੱਲ।
ਹਾਂਜੀ ਹਾਂ।
ਤੇ ਹੁਣ ਕਿੰਨੇ ਦਿਨ ਦਾ ਸੂਆ ਹੋ ਗਿਆ?
ਅੱਜ ਇਹਨੂੰ ਪੰਜਵਾਂ ਦਿਨ ਹੈ।
ਘੁਮਾ ਲੈ ਇੱਥੋਂ, ਘੁਮਾ ਲਾ, ਘੁਮਾ ਲਾ, ਘੁਮਾ ਲਾ। 5 ਦਿਨਾਂ ਦੀ ਸੂਈ ਤੇ ਦੁੱਧ ਹਾਜ਼ਰ ਕਿੰਨਾ ਕਰਨਾ?
ਹੋਊ 23 24 ਕਿਲੋ, 22 ਕਿਲੋ ਮੰਨ ਕੇ ਲਵੇ।
22 ਕਿਲੋ ਚਵਾ ਦਿਆਂਗੇ?
ਹਾਂਜੀ ਹਾਂ। ਖੜ
ਠੀਕ ਆ, 22 ਕਿਲੋ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ। ਇਹਦਾ ਕੱਦ ਆ ਗਿਆ ਫੁੱਲ ਵੱਡਾ। ਲੈ ਚੱਲ, ਲੈ ਚੱਲ, ਬੁੱਝ ਕੇ ਲੈ ਚੱਲ। ਤੇ ਬਾਕੀ ਆਰਡਰ ਬੜਾ ਕਮਾਲ ਦਾ ਰੱਖਦੀ ਆ ਨਾ।
ਆਰਡਰ ਤਾਂ ਸਾਰਿਆਂ ਦੀ ਮੇਨ ਚੀਜ਼ ਇਹੀ ਹੈ ਆਪਣੀ।
ਆ ਲੇਵਾ ਤਾਂ ਇਹ ਮੰਨ ਲਓ ਬਾਹਲਾ ਫਾਸਮਾ ਤੇ ਫਾੜੀ ਵਾਲਾ ਰੱਖਦੀ ਆ। ਜੇ ਮੈਂ ਕਹੂੰਗਾ ਵੀ ਕਿਸੇ ਸੱਜਣ ਨੇ ਨਾ ਇਹਦੀ ਸਾਂਭ ਚੰਗੀ ਕਰ ਲਈ, ਫੁੱਲ ਪੈਸਿਆਂ ਦੀ ਵਹਿੜ ਆ, ਜਿੱਦਾਂ ਦੀ ਇਹ ਚ ਕੁਆਲਿਟੀ ਆ।
ਫੁੱਲ ਪੈਸਿਆਂ ਦੀ ਹੈ ਵੀਰੇ, ਫੁੱਲ ਬਰੀਡ ਫੁੱਲ ਹੈ, ਕੋਈ ਬਰੀਡ 'ਚ ਨਹੀਂ ਕਮੀ, ਕੋਈ ਆਰਡਰ ਕੁਆਲਿਟੀ 'ਚ ਨਹੀਂ ਕਮੀ।
ਇਹ ਇੱਥੋਂ ਦਿਖਾ ਦੀ ਲੇਵਾ। ਆ ਬਰੀਡ ਚ ਕੋਈ ਕਸਰ ਨਹੀਂ ਇਹਨੂੰ, ਜਾਂ ਤਾਂ ਉਰਲੇ ਬੰਨੇ ਕਰ ਲਾ ਜਾਂ ਕਰ ਲਾ ਪਰਲੇ ਬੰਨੇ। ਇੱਥੋਂ ਮਾਰਦੀ ਲੱਭੀ ਕੈਮਰਾ, ਪੂਛ ਫੜੀ ਮਾੜੀ ਜੀ। ਕਿੰਨਾ ਦੁੱਧ ਆ ਹੁਣ ਇਹਦੇ ਕੋਲੇ?
ਇਹਦੇ ਥੱਲੇ 22 ਕਿਲੋ ਦੁੱਧ ਮੰਨ ਕੇ ਲੈ ਜੀ, 23 ਹੋਵੇ 24 ਹੋਵੇ, 5 ਦਿਨਾਂ ਦੀ ਸੂਈ ਹੈ।
ਚਵਾ ਦਿਆਂਗੇ ਬਾਈ ਕੰਡਾ ਕਰਾ ਕੇ।
ਚਵਾ ਦਾਂਗੇ ਵੀਰੇ, ਕੰਡਾ ਕਰਾ ਕੇ।
ਪੈਸੇ ਕਿੰਨੇ ਲਵੇਂਗਾ ਫਿਰ?
ਇਹ ਦੇਵਾਂਗੇ ਵੀਰੇ 95,000 ਰੁਪਏ ਦੀ, ਇਕੱਲੇ 95 ਦੀ।
ਕੱਲੇ ਦੀ? ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆ ਵੱਛੀ ਤੇ ਕੈਮਰਾ, ਪਹਿਲਾਂ ਇਹਦੀ ਫੇਸ ਤੇ ਕੈਮਰਾ ਮਾਰਦੇ, ਫੇਸ ਤੋਂ ਲਾ ਕੇ ਤੇ ਬਾਕੀ ਬੱਚੇ ਤੇ ਮਾਰਦੀ, ਨਾੜੂਆ ਨਾਲ ਹੀ ਆ ਗਿਆ, ਵਿਊ ਕਰਕੇ ਚੈੱਕ ਕਰਾ ਦੀ, ਫੇਸ ਬੜਾ ਪਿਆਰਾ ਨਾ।
ਫੇਸ ਦੇਖ ਕਿੰਨਾ ਛੋਟਾ ਜਮਾ ਵੀਰੇ, ਤਾਜ਼ੀਆਂ ਸੂਈਆਂ ਨੇ। ਇੱਕ ਵੱਛੀ 5 ਦਿਨਾਂ ਦੀ ਸੂਈ ਹੈ, ਦੋ 2 ਦਿਨ ਦੀ ਸੂਈ ਨੇ, ਇੱਕ 3 ਦਿਨ ਦੀ ਸੂਈ ਹੈ।
ਤੇ ਆਰਡਰ ਇਹਦਾ ਬੜਾ ਕਹੂੰਗਾ ਜ਼ਬਰਦਸਤ ਆ ਨਾ, ਜਮਾਂ ਨਾਲ ਲੱਗਮਾ ਆ ਗਿਆ, ਥਣ ਲੱਗਿਆ ਮੱਝਾਂ ਨਾਲ ਦਾ,
ਜਮਾ ਜਮਾ ਆ ਦੇਖ ਫਾੜੀ ਵਾਲਾ ਜਮਾ, ਚਵਾਈ ਵੀ ਮੱਝਾਂ ਨਾਲ ਦੀ ਹੈ ਵੀਰੇ, ਜਮਾ ਕੱਦ ਪੂਰਾ।
ਮੋਟੀ ਚਵਾਈ ਦੀ, ਕੱਦ ਚੰਗਾ ਨਾ। ਸੂਆ ਕਿਹੜਾ ਰਹੂਗਾ ਕਰਨੇ ਦਾ?
ਦੂਜਾ ਵੀਰੇ,
ਆ ਜਾ ਲੈ ਉਰਲੇ ਬੰਨੇ। ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ 2 ਦਿਨ ਹੋ ਗਏ ਵੀਰੇ ਜੀ।
2 ਦਿਨ। ਬਰੀਡ ਫੁੱਲ ਆ ਨਾ, ਆ ਬਰੀਡ ਫੁੱਲ ਆ, ਮਜ਼ਬੂਤ ਪੈਰ ਆ ਆਪਣੇ ਕਹਿ ਸਕਦੇ ਆ, ਪੈਰਾਂ ਦੀ ਮਜ਼ਬੂਤ ਆ ਗਈ, ਸੋਰੀ, ਪੈਰ ਪੂਰਾ ਐਂ ਰੱਖਦੀ ਆ ਸਿਰਾ।
ਬਰੀਡ 'ਚ ਕੋਈ ਕਮੀ ਨਹੀਂ, ਬਰੀਡ ਲਓ ਵੀਰੇ, ਜਿੱਥੋਂ ਮਰਜ਼ੀ ਲਓ, ਬਰੀਡ ਲਓ
ਤੇ ਬਾਕੀ ਆਰਡਰ ਬਿਲਕੁਲ ਫਿਕਸ ਰੱਖੂਗੀ।
ਜਮਾ।
ਲੈ ਚੱਲ ਬਈ ਇਧਰਲੇ ਬੰਨੇ।
ਆਰਡਰ ਮੇਨ ਚੀਜ਼ ਤਾਂ ਆਪਣੀ ਆਰਡਰ ਦੀ ਹੁੰਦੀ ਹੈ ਵੀਰੇ ਜਿਹੜੀ ਵੀ।
ਕਿੰਨੇ ਦਿਨ ਦਾ ਸੂਆ ਦੱਸਿਆ ਕਰਨੇ ਦਾ?
2 ਦਿਨਾਂ ਦਾ ਵੀਰੇ।
2 ਦਿਨ ਦਾ।
ਹਾਂਜੀ ਹਾਂ।
ਕਿੰਨੀ ਕੁ ਬੋਲੀ ਆ?
ਇਹਦੇ ਲਈ ਹੋਊਗਾ 15-16 ਕਿਲੋ ਬੋਲੀ ਹੋਊਗੀ ਜੀ ਜਮਾ ਜਮਾ।
15 ਕਿਲੋ ਹੋਊਗੀ ਕੰਡੇ ਧਰਨ ਵਾਲੀ। ਚਵਾ ਮੋਟਾ ਜਿੱਦਾਂ ਥਣ ਲੱਗਿਆ।
ਆਪਾਂ ਕਹਿਣ ਨੂੰ ਤਾਂ 20 ਕਹਿੰਦੇ, ਪਰ ਨਹੀਂ, 15-16 ਕੁ ਹੋਊ
ਇੱਥੇ ਰੋਕ ਲਈ ਘੁਮਾ ਕੇ ਲੱਭੀ, ਸਾਈਡ ਤੋਂ ਲੰਮਾਈ ਲੰਬੂਈ ਚੈੱਕ ਕਰਾ ਦੀ ਸਾਰੀ, ਬੈਡ ਤੇ ਮਾਰਦੀ ਕੈਮਰਾ ਫੇਸ ਤੋਂ ਲਾ ਕੇ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਤੇ ਇੱਥੇ ਜੇ ਰੋਕ ਲਾ। ਸ਼ੌਕੀਨ ਆ ਗਈ ਪੂਰੀ ਫੁੱਲ ਆ ਨਾ, ਆ ਇੱਥੋਂ ਕਰਾ ਦੇ ਚੈੱਕ, ਪੂਰੀ ਫੁੱਲ ਸ਼ੌਕੀਨ ਆ ਗਈ।
ਪੂਰੀ ਪੂਰੀ ਜੀ। ਦੇਖ ਆਪਦੇ ਆਪ ਨੂੰ ਕੈਮਰੇ ਕਨੀ ਦੇਖਦੀ ਹੈ,
15 ਕਿਲੋ ਬੌਲੀ ਬਾਈ ਕਹਿੰਦਾ ਅੱਜ ਹਾਜ਼ਰ ਆ ਇਹਦੇ ਕੋਲੇ ਚਵਾਉਣ ਵਾਲੀ ਹੈ ਨਾ।
ਹਾਜ਼ਰ ਹੈ ਜਮਾ ਵੀਰੇ, ਤਸੱਲੀ ਕਰ।
ਆ ਲੈ ਚੱਲ ਇੱਧਰਲੇ ਬੰਨੇ, ਕੱਦ ਵੀ ਸੋਹਣਾ।
ਇਹਨੂੰ 20 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ ਵੀਰੇ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਫੁੱਲ ਬਰੀਡ ਹੈ।
ਠੀਕ ਆ ਗੱਲ। ਤੇ ਬਰੀਡ ਵੀ ਫੁੱਲ ਆ ਗਈ ਹੈ ਨਾ, ਆ ਬਰੀਡ ਆ ਗਈ ਫੁੱਲ। ਕਿੰਨਾ ਕੁ ਦੁੱਧ ਦੇ ਦੂਗੀ?
20 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ, ਅੱਜ ਚਵਾ ਦਾਂਗੇ ਜਮਾ।
15 ਅੱਜ ਚਵਾ ਦਾਂਗੇ ਟਾਈਮੋ ਟਾਈਮ, ਤਸੱਲੀ ਕਰਾਉਣ ਵਾਲਾ।
ਹਾਂਜੀ ਹਾਂ।
ਰੁਪਏ ਕਿੰਨੇ ਕਰਨ ਫਿਰ ਇਹਦੇ?
ਇਹ ਆਪਾਂ ਦੇਵਾਂਗੇ ਅੱਜ ਵੀਰੇ 82,000 ਦੀ।
82 ਦੀ।
ਹਾਂਜੀ,
ਹਾਂ ਇੱਥੋਂ ਮਾਰ ਲੱਭੀ ਕੈਮਰਾ। ਦੂਜਾ ਸੂਆ, ਸ਼ਕੀਨ ਫੁੱਲ ਆ ਬਾਈ ਕਹਿੰਦਾ 15 ਬੌਲੀ ਆ, 20 ਮੰਨ ਕੇ ਲੈ ਜੇ ਭਰਾ ਕੋਈ।
20 ਕਿਲੋ ਤਾਂ ਬੜੇ ਦੇਣਾ ਤਾਂ ਇਹਨੇ ਵੱਧ ਹੀ ਹੈ।
82,000 ਦੀ ਅੱਜ ਦੇ ਦਾਂਗੇ ਹਨਾ।
ਹਾਂਜੀ ਹਾਂ, ਦੇਣਾ ਤਾਂ ਇਹਨੇ ਵੱਧ ਹੀ ਹੈ, ਪਰ ਇਹ 82 ਮੰਨ ਕੇ ਲੈ ਲੇ।
ਠੀਕ ਆ ਗੱਲ। ਨਾਲ ਆ ਗਿਆ ਮੇਲ ਕਾਫ। ਠੀਕ ਆ। ਤੇ ਇੱਕ ਆ ਬੈੜ ਕਰਾ ਦੇ ਚੈੱਕ ਇੱਧਰ।
ਆ ਆ ਗਈ ਜਰਸੀ
ਇਹ ਟੈਰੀ ਕਾਟ ਵਰਗਾ ਪਿੰਡਾ ਪਿਆ ਨਾ, ਕੱਦ ਫੁੱਲ ਆ ਜਮਾ, ਐ ਪਤਲੀ ਆ ਗਈ ਜਮਾ।
ਜਮਾ ਜਮਾ। ਆ ਦੇਖ, ਆ ਦੇਖ ਜਮਾ ਪਤਲੀ। ਆ ਦੇਖ, ਗੱਭਣ ਹੈ ਵੀਰੇ, ਇਹਦੇ ਰਹਿੰਦੇ ਨੇ 5-6 ਦਿਨ।
ਠੀਕ ਆ ਗੱਲ। ਇਹ ਗੱਭਣ ਆ? ਠੀਕ ਆ ਗੱਲ। ਇਹ ਭਾਲਾ ਕਿ ਕਿਵੇਂ ਆ ਸਿਸਟਮ ਇਧਰੋਂ?
ਇਹ ਭਲ ਹੈ ਵੀਰੇ, ਜਿਹੜੇ ਪਾਸੇ ਬੈਠਦੀ ਉਹ ਪਾਸੇ ਭਲ ਕਰ ਜਾਂਦੀ ਹੈ।
ਪੂਛ ਫੜੀ ਮਾੜੀ ਹਾਂ, ਇਧਰਲੇ ਦੋਨੇ ਥਣਾਂ 'ਚ ਹਨਾ?
ਹੈਗੀ ਹੈ ਵੀਰੇ, ਹੈਗੀ ਹੈ।
ਹਾਂ, ਥੋੜੀ ਜਿਹੀ ਭਲ ਕਰੀ ਜਾਂਦੀ।
ਹੁਣ ਤਾਂ ਭਲ ਕਰਨ ਲੱਗ ਗਈ।
ਠੀਕ ਆ। ਆ ਲੈ ਉਰਲੇ ਬੰਨੇ। ਸੂਆ ਕਿਹੜਾ ਸੂਗੀ?
ਇਹ ਦੂਜਾ ਸੂਆ ਸੂਗੀ, ਇਹ ਵੀ ਛੇ ਦੰਦ ਹੈ।
ਛਿੱਗੀ।
ਜੀ।
ਇਹ ਜਿਹੜੀ ਪਹਿਲਾਂ ਤੋਰ ਕੇ ਦਿਖਾਈ ਹੈ?
ਇਹ ਦੰਦ ਨਹੀਂ ਪੱਟਿਆ ਆਪਾਂ, ਇਹ ਪੂਰੀ ਮੰਨ ਕੇ ਲਵੇ ਵੀਰੇ।
ਠੀਕ ਆ।
ਜਿਹੜੀ ਚੀਜ਼ ਦੇਖੀ ਹੈ, ਫੇਸ ਕੁਆਲਿਟੀ ਦੇਖ ਵੱਛੀ।
ਕਿੰਨੇ ਦਿਨ ਕੱਢਦੀ ਆ ਇਹ?
ਇਹ ਲੈ ਜੂ ਵੀਰੇ, ਹਫਤਾ ਮੰਨ ਕੇ ਲੈ ਜੀ।
ਠੀਕ ਆ ਗੱਲ।
ਹਾਂ, ਗੱਡੀ ਚੜਨ ਕਰਕੇ ਇੱਕ ਦੋ ਦਿਨ ਉਰਾਂ ਪਰਾਂ ਹੋ ਸਕਦੀ ਹੈ।
ਠੀਕ ਹੈ। ਇਹਦੀ ਖਾਸ ਗੱਲ ਇਹ ਰਹੂਗੀ ਸੱਜਣੋ ਵੀ ਇਹ ਨਾ ਜਰਸੀ ਦਾ ਬੱਚਾ ਵੀ ਤੋਂ ਚੰਗਾ ਲੈ ਸਕਦੇ ਹੋ, HF ਦਾ ਵੀ ਹੈ ਨਾ।
HF ਦਾ ਵੀ ਲੈ ਸਕਦੇ ਹੋ।
ਜਿਹੜਾ ਮਰਜ਼ੀ ਬੱਚਾ ਇਹਦੇ ਤੋਂ ਲੈ ਲਿਓ, ਬਰੀਡ ਤੇ ਕੰਮ ਕਰਨ ਵਾਲੀ ਆ, ਫੁੱਲ ਕੱਦ ਚ ਆ ਗਈ।
ਕੱਦ ਪੂਰਾ ਇਹਦਾ। ਜਮਾ ਜਮਾ।
ਆਰਡਰ ਜਮਾ ਐਨ ਨਾਲ ਲੱਗ ਕੈ ਕੁ ਦਿਨ ਕੱਢ ਦੂ ਕਰਨ ਇਹ?
ਜਮਾ ਨਾਲ ਲੱਗਮਾ ਆਰਡਰ ਰੱਖੂ ਵੀਰੇ। ਇਹਨੂੰ ਹਫਤਾ ਮੰਨ ਕੇ ਲੈ ਲੈ ਵੀਰੇ, ਜਿਹੜਾ ਮਰਜ਼ੀ ਵੀਰ।
ਘੱਟੋ ਘੱਟ ਆ ਨਾ?
ਘੱਟੋ ਘੱਟ।
ਇੱਥੇ ਐਂ ਟੇਢੀ ਰੋਕ ਲਾ ਘੁਮਾ ਕੇ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਆ ਰੋਕਦੀ ਰੋਕਦੀ ਘੱਟ ਆ, ਰੋਕਦੀ ਘੱਟ ਆ।
ਇਹ ਫਾਰਮ ਚੋਂ ਆਈ ਹੈ, ਧੱਕਾ ਕਰਦੀ ਹੈ।
ਤੇ ਬਰੀਡ ਬਰੂਡ ਤਾਂ ਚੰਗੀ ਆ ਲੈ ਚੱਲ ਇੱਧਰਲੇ ਬੰਨੇ।
ਬਰੀਡ ਪੂਰੀ ਹੈ ਵੀਰੇ।
ਲੈ ਚੱਲ, ਲੈ ਚੱਲ।
ਇਹਦੇ ਜਿਹੜਾ ਸੀਮਨ ਲੱਗਿਆ ਉਹ ਆਪਾਂ ਨੂੰ ਪਤਾ ਹੈ।
ਇਹ ਕਿਹੜਾ ਸੀਮਨ ਲੱਗਿਆ ਇਹਦੇ?
ਟਰੰਪ ਦਾ।
ਕਿਹਦਾ?
ਟਰੰਪ।
ਟਰੰਪ ਤਾਂ ਮੈਂ ਕਹਿੰਦਾ ਪ੍ਰਧਾਨ ਮੰਤਰੀ ਆ ਯਾਰ।
ਨਹੀਂ, ਹੈ ਕਿ ਪ੍ਰਧਾਨ ਮੰਤਰੀ ਹੈਗਾ, ਪਰ ਹੈਗਾ ਸੀਮਨ ਵੀ।
ਠੀਕ ਹੈ ਗੱਲ, ਇਹਦਾ ਨਾਂ ਟਰੰਪ ਤਾਂ ਹੀ ਰੱਖਿਆ, ਇਹਦੀ ਗੱਲਬਾਤ ਚੰਗੀ ਹਾਂ, ਸਾਹਣ ਦੀ ਗੱਲਬਾਤ ਚੰਗੀ ਹੋਣੀ, ਪ੍ਰਧਾਨ ਮੰਤਰੀ ਵਾਲਾ ਨਾਂ ਤਾਂ ਹੀ ਰੱਖਿਆ ਲੈ ਚੱਲ ਇੱਧਰਲੇ ਬੰਨੇ।
ਗੱਲਬਾਤ ਹੈ ਤਾਂ ਹੈਗੀ ਹੈ। ਤਾਂ ਹੀ ਰੱਖਿਆ ਹੋਇਆ।
ਕਿੰਨਾ ਦੁੱਧ ਪਾਊਗੀ?
ਵੀਰੇ 22 ਕਿਲੋ ਪਲੂਨ ਨੇ ਪਾਇਆ ਹੋਇਆ।
22 ਕਿਲੋ?
ਹਾਂ, 22 ਕਿਲੋ ਹੀ ਮੰਨ ਕੇ ਲੈ ਲੈ।
ਠੀਕ ਹੈ ਗੱਲ। ਆਹ ਬਣ ਗਈ ਨਾ ਗੱਲ, ਬਾਈ ਕਹਿੰਦਾ 22 ਕਿਲੋ ਹੀ ਮੰਨ ਕੇ ਲੈ ਲਿਓ, 22 ਇਹ ਪਹਿਲਾਂ ਨੇ ਦਿੱਤਾ, ਟਰੰਪ ਦੇ ਸੀਮਨ ਤੋਂ ਗੱਭਣ ਆ ਗਈ ਤੇ
ਆਪਾਂ ਕਹਿ ਦਿੰਦੇ ਆ 30, ਬਾਕੀ ਦੁੱਧ ਹੈਗਾ ਬਈ, ਦੁੱਧ ਤਾਂ ਇਹਨੇ ਪਾਉਣਾ 25 ਕਿਲੋ।
ਠੀਕ ਹੈ।
22 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੈ, ਬਾਕੀ ਦੁੱਧ ਸੇਵਾ ਦਾ ਹੈ।
ਹਾਂ, ਦੁੱਧ ਬਾਕੀ ਭਰਾਵਾਂ ਦੀ ਕਹੂੰਗਾ ਕੇਰ ਦਾ ਦੁੱਧ ਆ, ਇੱਥੋਂ ਕਰਾ ਦੇ ਲੱਭੀ ਆਰਡਰ ਚੈੱਕ।
ਠੰਡੀ ਸੀਲ ਪੂਰੀ ਹੈ, ਉਹ ਗੱਲ ਨਹੀਂ ਹੈਗੀ।
ਤੇ ਇੱਥੋਂ ਫੇਸ ਤੋਂ ਲਾ ਕੇ ਮਾਰ ਦੇ ਫੇਸ
ਆ ਦੇਖ। ਇਹ ਤਾਂ ਵੱਛੀ ਨੇ ਬਣਨਾ ਬਹੁਤ ਹੈ।
ਬਣਨਾ ਬਹੁਤ ਆ, 22 ਕਿਲੋ ਹੀ ਮੰਨ ਲਓ ਬਾਈ ਕਹਿੰਦਾ ਜਿੰਨਾ ਕੁ ਪਹਿਲਾਂ ਨੇ ਦਿੱਤਾ ਘਰ ਦੇ ਕਰਨੇ।
ਪਰ ਦੁੱਧ ਫੈਟ ਵਾਲਾ ਹੁੰਦਾ ਨਾ।
ਥੋੜੀ ਬਹੁਤੀ ਭਲਵਾਦੀ ਲੱਗੀ ਪਾਉਣ, ਮੌਸਮ ਸਾਰੇ ਕੱਟੂ ਤੇ ਪਰ ਪਰਸਨਲ ਤੌਰ ਤੇ ਜੇ ਤੁਹਾਨੂੰ ਕਹਾਂ ਨਾ, ਇਹਦਾ ਆਰਡਰ ਮੈਨੂੰ
ਜੇ ਕਿਨੇ ਵੀਰੇ ਨੇ ਘਰੇ ਰੱਖਣੇ ਨਾ ਹੱਥ ਦੀ ਚਵਾਈ ਤੇ।
ਠੀਕ ਹੈ।
ਮੈਂਸ ਦੁੱਧ ਦਾ ਪਾਊਗੀ, ਮੈਂਸ ਨਾਲ ਦਾ ਜਮਾ।
ਮੱਝ ਵਰਗਾ।
ਜਮਾ ਮੈਂਸ।
ਮੱਝ ਹੀ ਮੰਨ ਕੇ ਲੈ ਲੈ।
ਮੱਝ ਮੰਨ ਕੇ ਲੈ ਲੈ ਕੋਈ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹ ਵੀਰੇ ਆਪਾਂ ਦੇ ਦਾਂਗੇ 97,000 ਰੁਪਏ ਦੀ।
ਕੱਲੇ ਦੀ?
ਕੱਲੇ ਦੀ।
ਇਹ 97 ਦੀ, ਆਹ 82 ਦੀ।
ਇਹ 95 ਦੀ।
ਇਹ 95 ਦੀ।
ਇਹ 1.5 ਦੀ, ਉਹ 1.10 ਦੀ।
ਉਹ 1.10।
ਜੇ ਕੋਈ ਜੋੜਾ ਲਊਗਾ, ਜੋੜੇ ਦੀ 100 ਕਿਲੋਮੀਟਰ ਤੱਕ ਦੀ ਪਹੁੰਚ ਕਰ ਦਾਂਗੇ, ਕੱਲੀ ਕੱਲੀ ਦੀ ਨਹੀਂ ਹੁੰਦੀ।
ਜਿਹੜਾ ਮਰਜ਼ੀ ਜੋੜਾ ਛਾਂਟ ਬੋਲ ਨੰਬਰ ਤੇਰਾ।
ਜਿਹੜੀ ਮਰਜ਼ੀ ਜੋੜਾ ਛਾਂਟ ਲੈ। 9779939077।
9779939077। ਕੰਮ ਇਹ ਸੱਜਣ ਦਾ ਵਪਾਰ ਦਾ, ਰੂਟੀਨ 'ਚ ਨਾ ਬਾਈ ਕੋਲ ਗਾਵਾਂ ਆਉਂਦੀਆਂ ਰਹਿੰਦੀਆਂ, ਫੋਨ ਕਰਕੇ ਸੰਪਰਕ ਕਰਕੇ ਬਾਈ ਨਾਲ ਆ ਜਿਓ। ਧੰਨਵਾਦ ਜੀ।